ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Study Punjab 365 ਤੇ। ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਨਵੀਂ ਭਰਤੀ ਦੇ ਨਾਲ, ਨਵੀਂ ਨੋਟੀਫਿਕੇਸ਼ਨ ਦੇ ਨਾਲ। ਜਾਣਕਾਰੀ ਦੇ ਲਈ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਜੇਕਰ ਵਧੀਆ ਲੱਗੇ ਤਾਂ ਕਮੈਂਟ ਵੀ ਪਿਆਰਾ ਜਿਹਾ ਜ਼ਰੂਰ ਕਰ ਦਿਓ। ਹੁਣ ਸ਼ੇਅਰ ਕਰਦੇ ਹਾਂ ਤੁਹਾਡੇ ਤੱਕ ਜਾਣਕਾਰੀ। ਸਭ ਤੋਂ ਪਹਿਲਾਂ ਦੇਖੀਏ ਜਾਣਕਾਰੀ ਹੈ ਕਿ Higher Education Institute Society, non ਸਰਕਾਰੀ ਸੁਸਾਇਟੀ, ਪ੍ਰਿੰਸੀਪਲ ਸਰਕਾਰੀ ਕਾਲਜ ਹੁਸ਼ਿਆਰਪੁਰ, ਵਾਕ ਇਨ ਇੰਟਰਵਿਊ। ਪ੍ਰਿੰਸੀਪਲ ਸਰਕਾਰੀ ਕਾਲਜ ਹੁਸ਼ਿਆਰਪੁਰ ਵੱਲੋਂ ਨੋਟੀਫਿਕੇਸ਼ਨ ਜਾਰੀ, ਵਾਕ ਇਨ ਇੰਟਰਵਿਊ ਹੈ ਪੂਰੀ ਤਰ੍ਹਾਂ ਆਰਜੀ ਆਧਾਰ ਤੇ। ਮਤਲਬ ਰਾਜੇ, ਮੈਂ ਤੁਹਾਨੂੰ ਸਾਫ਼-ਸਾਫ਼ ਦੱਸਦਾ, ਇਹਨਾਂ ਨੇ ਮੈਂਸ਼ਨ ਕੀਤਾ ਆਰਜੀ ਆਧਾਰ ਤੇ, ਮਤਲਬ ਜੀ ਇਹ ਕੰਟਰੈਕਟ ਬੇਸ ਹੈ, ਕੋਈ ਰੈਗੂਲਰ ਭਰਤੀ ਨਹੀਂ ਹੈ। ਠੀਕ ਹੈ ਜੀ, ਕੱਚੀਆਂ 'ਚ ਭਰਤੀ ਹੈ। ਇਹ ਪਹਿਲਾਂ ਦੇਖ ਲਿਓ, ਸੋਚ ਸਮਝ ਕੇ ਫਾਰਮ ਫਿਲ ਕਰਿਓ। ਪਰ ਭਾਈ, ਮੇਰੇ ਤਾਂ ਫਰਜ਼ ਹੈ ਕਿ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ। ਠੀਕ ਹੈ ਜੀ, ਹੋ ਸਕਦਾ ਕਈ ਇਸ ਲਈ ਵੀ ਇੰਟਰਸਟਿਡ ਹੋਣ। ਠੀਕ ਹੈ, ਸੋ ਆਪਣੇ ਇੰਟਰਸਟ, ਆਪਣੀ ਨੀਡ ਦੇ ਹਿਸਾਬ ਨਾਲ ਤੁਸੀਂ ਫਾਰਮ ਫਿਲ ਕਰ ਸਕਦੇ ਹੋ। ਲਿਖਿਆ ਹੈ ਜੀ, ਪੂਰੀ ਤਰ੍ਹਾਂ ਆਰਜੀ ਆਧਾਰ ਤੇ ਫਿਕਸ ਰੇਟਾਂ ਦੇ ਹੇਠ ਲਿਖੇ ਵਰਕਰਾਂ ਦੀ ਵਾਕ ਇਨ ਇੰਟਰਵਿਊ ਮਿਤੀ 8/7। ਪੁੱਤ, ਕਿਆ ਕਰ ਰਹੇ ਹੋ? ਵਰਕਰਾਂ ਦੀ ਲਈ ਜਿਹੜੀ ਵਾਕ ਇਨ ਇੰਟਰਵਿਊ ਖੋਲੀ ਗਈ ਹੈ, ਮਿਤੀ ਹੈ ਰਾਜੇ 8/7 ਨੂੰ ਜਿਹੜੀ ਇੰਟਰਵਿਊ ਹੋਣੀ ਹੈ, ਦਿਨ ਮੰਗਲਵਾਰ ਨੂੰ, ਸਮਾਂ ਤੁਹਾਡਾ 10 ਵਜੇ ਦਾ ਸਵੇਰੇ ਕਾਲਜ ਦਫ਼ਤਰ ਵਿਖੇ ਹੋਵੇਗੀ। ਠੀਕ ਹੈ ਜੀ, ਕਾਲਜ ਦਾ ਜਿਹੜਾ ਦਫ਼ਤਰ ਹੈਗਾ ਉੱਥੇ ਹੋਵੇਗੀ। ਇਹਦੇ ਵਿੱਚ ਕੀ ਹੋਰ ਮੈਂਸ਼ਨ ਕੀਤਾ? ਇਹ ਕਰਮਚਾਰੀ ਨਿਰੋਲ ਕੱਚੇ ਆਧਾਰ ਤੇ ਹੋਣਗੇ। ਹਾਂਜੀ, ਕੱਚੇ ਆਧਾਰ ਤੇ, ਕੰਟਰੈਕਟ ਬੇਸ ਤੇ ਹੋਣਗੇ ਤੇ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਅਧੀਨ ਕੰਮ ਕਰਨਗੇ ਅਤੇ ਇਹਨਾਂ ਦਾ ਪੱਕੇ ਹੋਣ ਦਾ ਕੋਈ ਵੀ ਜਿਹੜਾ ਇਹ 'ਚ ਵੀ ਲਿਖਿਆ, ਪੱਕੇ ਹੋਣ ਦਾ ਜਿਹੜਾ ਕੋਈ ਕੰਮ ਵੀ ਨਹੀਂ ਹੋਏਗਾ। ਇਹ ਪੱਕੇ ਨਹੀਂ ਹੋ ਸਕਦੇ, ਪਰਮਾਨੈਂਟ ਨਹੀਂ ਹੋ ਸਕਦੇ। ਠੀਕ ਹੈ, ਹੁਣ 1, 2, 3, 4 ਟੋਟਲ ਵੈਕੈਂਸੀ ਨੇ, 1, 2, 3, 4। ਇੱਕ ਹੈਗੀ ਹੈ ਪੇਂਟਰ ਦੀ, ਇੱਕ ਤਰਖਾਨ ਦੀ, ਇੱਕ ਮਾਲੀ ਦੀ, ਇੱਕ ਸਫਾਈ ਕਰਮਚਾਰੀ ਦੀ। ਓਕੇ, ਹੁਣ ਦੇਖੋ ਭਾਈ, ਮੈਂ ਸਾਫ਼-ਸਾਫ਼ ਦੱਸਾਂ ਕਿ ਕੱਚੀ ਨੌਕਰੀ ਆ, ਕੋਈ ਪੱਕੇ ਹੋਣ ਦਾ ਚਾਂਸ ਨਹੀਂ ਹੈਗਾ ਨਾ। ਸਾਫ਼ ਪਹਿਲਾਂ ਹੀ ਮੈਂਸ਼ਨ ਕਰਤਾ ਕਿ ਬੰਦੇ ਪੱਕੇ ਨਹੀਂ ਹੋਣਗੇ। ਨਾਲ ਉਹਨਾਂ ਨੇ ਨੰਬਰ ਵੀ ਮੈਂਸ਼ਨ ਕਰਤਾ ਕਿ ਇਸ ਨੰਬਰ 'ਤੇ ਤੁਸੀਂ ਫੋਨ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਇੰਟਰਵਿਊ ਤੁਹਾਡੀ ਹੋਣੀ ਹੈ ਦਫ਼ਤਰ ਦੇ ਵਿੱਚ। ਠੀਕ ਹੈ ਜੀ, ਸਰਕਾਰੀ ਦਫ਼ਤਰ ਜਿਹੜਾ ਹੈਗਾ ਤੇ ਜਿਹੜੀ ਚੇਅਰਮੈਨ ਜਿਹੜੇ ਹੈਗੇ ਆ, ਚੇਅਰਪਰਸਨ ਹਾਇਰ ਐਜੂਕੇਸ਼ਨ ਸੁਸਾਇਟੀ, ਉਹਨਾਂ ਵੱਲੋਂ ਜੇ ਐਡਵਰਟਾਈਜ਼ਮੈਂਟ ਜਾਰੀ ਕੀਤੀ ਗਈ ਆ। ਤੁਸੀਂ ਆਪਣੇ ਸਰਕਾਰੀ ਕਾਲਜ ਹੁਸ਼ਿਆਰਪੁਰ ਜਾਣਾ ਤੇ ਉੱਥੇ ਜਿਹੜਾ ਮੇਨ ਦਫ਼ਤਰ ਤੁਹਾਡੀ ਇੰਟਰਵਿਊ ਹੋਏਗੀ। ਚਾਰ ਪੋਸਟਾਂ ਨੇ। ਕਰਨਾ ਕੀ, ਆਪਣਾ ਨਾਲ ਸਰਟੀਫਿਕੇਟ ਵਗੈਰਾ ਲੈ ਜਿਓ, ਤੁਹਾਡਾ ਆਧਾਰ ਕਾਰਡ ਲੈ ਜਿਓ, 10ਵੀਂ 12ਵੀਂ ਜੋ ਤੁਸੀਂ ਪੜ੍ਹੇ ਹੋ ਲੈ ਜਿਓ। ਜੇ ਤੁਸੀਂ ਪਹਿਲਾਂ ਵੀ ਕਿਤੇ ਪ੍ਰਾਈਵੇਟ ਇਵੇਂ ਦਾ ਕੋਈ ਕੰਮ ਕੀਤਾ, ਤੁਹਾਡੇ ਕੋਲ ਕੋਈ ਸਰਟੀਫਿਕੇਟ, ਐਕਸਪੀਰੀਅੰਸ ਹੈਗਾ ਤਾਂ ਉਹ ਵੀ ਲੈ ਜਿਓ। ਠੀਕ ਹੈ ਜੀ, ਬਸ ਇੰਨੀ ਕੁ ਜਾਣਕਾਰੀ ਤੁਹਾਡੇ ਕੋਲ ਪਹੁੰਚਾਉਣੀ ਸੀਗੀ ਰਾਜੇ। ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ, ਜਿਹੜੇ ਵੀ ਘੱਟ ਪੜ੍ਹੇ ਲਿਖੇ ਨੇ ਜਾਂ ਇਸ ਕੰਮ ਦੇ ਵਿੱਚ ਮਾਹਿਰ ਨੇ ਤੇ ਆਪਣੇ ਇੱਕ ਬੱਝੀ ਤਨਖਾਹ 'ਤੇ ਕੰਮ ਕਰਨਾ ਚਾਹੁੰਦੇ ਨੇ, ਭਾਵੇਂ ਕੰਟਰੈਕਟ ਵੀ ਹੋ ਸਕਦਾ 4 ਸਾਲ, 3 ਸਾਲ ਕਿੰਜ ਦਾ ਕੰਟਰੈਕਟ, ਇਹ ਤਾਂ ਮੈਂਸ਼ਨ ਨਹੀਂ ਕੀਤਾ, ਪਰ ਇਹ ਜ਼ਰੂਰ ਮੈਂਸ਼ਨ ਕਰਤਾ ਕਿ ਪੱਕੇ ਨਹੀਂ ਹੋਣਗੇ। ਸੋ ਸੋਚ ਵਿਚਾਰ ਕਰਕੇ ਆਪਣਾ ਸਹੀ ਲੱਗਿਆ ਤਾਂ ਫਾਰਮ ਜ਼ਰੂਰ ਫਿਲ ਕਰਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿ ਇਹਦੇ ਵਿੱਚ ਕੱਚੇ, ਪੱਕੇ, ਐਡਹੋਕ, ਕੰਟਰੈਕਟ, ਰੈਗੂਲਰ, ਪਰਮਨੈਂਟ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪੋਸਟ ਹੁੰਦੀ ਹੈ, ਤਾਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਸੋ ਅਪਡੇਟ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਿਹੜੀ ਉਹ ਟਾਈਮ ਟੂ ਟਾਈਮ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ।